हाँ तो को उठा के बोलो एक लाइन बोलो ये गवाही को मैं अपनी आत्मा से सुनू अपने आप में ग्रहण करूं क्योंकि तो बाइबल कहती जो कोई विश्वास से ग्रहण करेगा उसी का उद्धार होगा तारीफ कर दो एक बार जोर से मैं ये चाहता हूं इस देस्टरमनी, इस जस्टमनी को सुनने से पहले हम इसकी वीडियो देखें इसकी फर्स्ट वीडियो देखें जहां पे कोई एक भाई जो एनजीओ चलाते हैं वो इसकी मदद के लिए पुकार कर रहे हैं उस वीडियो को देखें जी कोई तन दुखी कोई मन दुखी कोई धन के लिए उदास थोड़े-थोड़े सब दुखी जो सुखी राम के साथ तो तो है ये छोटा सा बच्चा देख रहे हो जी तुलसी इतनी ऊपर हैगी है जी 15 साल और रहने वाला हैगा जी सरसेला और एना उजी माता होगी सी और माता तो बात चली चली ये طرفਾ ਦਾ ਇਹ ਬਾਬਿਆ ਨੂੰ ਪਿਆਰ ਕੋ ਜਾਣ ਲੱਗ ਕੇ ਉਸ ਤੋਂ ਬਾਅਦ ਵਿੱਚ ਉਹਦੀ ਇਹਨੂੰ ਹੋ ਗਈ ਜੀ ਮਾਰਦੋਈ ਪਰ ਮਾਤਾ ਦੀ ਬਾਤ ਵਿੱਚ ਜੀ ਹੁਣ ਇਹਦੇ ਆਪਣਾ जख्मी जख्म ਹੋ ਗਏ ਨੇ ਔਰ ਪੀਜੀਆਈ ਦੇ ਵਿੱਚ ਇਸ ਸਮੇਂ ਦੀ ਵੀਡੀਓ ਬਣ ਰਹੀ ਹੈ ਜੀ ਆਪਰੇ ਪਾਸ ਹੁੰਦੇ ਵਿੱਚ ਉਹ ਡਾਕਟਰਾਂ ਨੇ ਕਿਹਾ ਕਿ ਇਹਦੇ ਇਲਾਜ ਦੇ ਤੇ ਘੱਟੋ ਠਾਈ ਨਾ ਕਰੂਗਾ ਖਰਚ ਆਏਗਾ ਔਰ ਇਦਰਾਵਾਰਾ ਜੀ ਆ ਤੁਹਾਡੇ ਪਾਜੀ ਹੈਗੇ ਨਾ ਜੀ ਡੇਲਾ ਪਤੀ ਤਾਂ ਇਹ ਆਪਣਾ ਆਪਣਾ ਪੱਤਰਕਾਰ ਹੈਗੇ ਨਾ ਜੀ ਅਜੀਤ ਦੇ ਮੈਨੂੰ ਇਹਨਾਂ ਦਾ ਫੋਨ ਆਇਆ ਉਹਨੇ ਮੈਨੂੰ ਮਾਈਕ ਦੇਣਾ ਧੰਨਵਾਦ ਕਰਦੀ ਹਾਂ ਆਪਣੇ ਸ਼ਿਸ਼ਕ ਦਾ ਆਦੇ ਬੱਚਾ ਨੂੰ ਐਸੇ ਇੱਥੇ ਲੈ ਕੇ ਆਏ ਅੱਛਾ ਆਪਣਾ ਆਪਣਾ ਬੱਚੇ ਦਾ ਨਾਮ ਦੱਸੋ ਕੀ ਹੈ ਮੇਰੇ ਬੱਚੇ ਦਾ ਨਾਮ ਪਵਨ ਹੈ ਜੀ ਇਹ ਜਦੋਂ ਵੀਡੀਓ ਬਣਦੀ ਸੀਗੀ ਹਾਂਜੀ ਇਹ ਬੇਟਾ ਦੱਸੇਗਾ ਤੇਰਾ ਨਾਮ ਕੀ ਹੈ ਕਾਕੇ ਪਵਨ ਪਵਨ ਇਹ ਵੀਡੀਓ ਬਣਦੀ ਸੀ ਕੀ ਹੋਇਆ ਸੀ ਤੈਨੂੰ ਉਦੋਂ ਉਦੋਂ ਮੇਰੇ ਪਿੱਛੇ ਇੱਕ ਫਲਕਰਾ ਹੋਇਆ ਸੀ ਉਦੋਂ ਨਾਲ ਸਾਰੇ ਸਰੀਰ ਤੇ ਫਲਕਰੇ ਫਲਕਰੇ ਹੋ ਗਏ ਤੇ ਉਦੋਂ ਤੋਂ ਆ ਸਾਰੀ ਸਕਿਨ ਉੱਤਰ ਗਈ ਤੇ ਚਮੜੀ ਹੌਲੀ ਹੌਲੀ ਉੱਤਰਦੀ ਗਈ ਉੱਤਰਦੀ ਗਈ ਤੇ ਸਾਰੇ ਸਰੀਰ ਤੇ ਹੋ ਗਈ ਸਿਰ ਚ ਹੋ ਗਈ ਨਖਨ ਵੀ ਉੱਤਰ ਗਏ ਪੈਰ ਤੇ ਹੋ ਗਈ ਸਾਰੇ ਥਾਂ ਤੇ ਹੋ ਗਈ ਉਹ ਤੋਂ ਬਾਅਦ ਅਸੀਂ ਮੇਰੀ ਪੂਆ ਕੇ ਆ ਗਏ ਤੇ ਇੱਥੇ ਇੱਥੇ ਰਹੀ ਇੱਕ ਦੋ ਮਹੀਨੇ ਉਹ ਤੋਂ ਬਾਅਦ ਆ ਸਾਨੂੰ ਕਿਸੇ ਪਰਮੇਸ਼ਵਰ ਦੇ ਦਾਸ ਨੇ ਦੱਸਿਆ ਕਿ ਤੁਸੀਂ ਲਿਖਿਆ ਕਿ ਤੇਰਾ ਤੂੰ ਖਾਣਾ ਪੀਣਾ ਬੰਦ ਕਰ ਦਿੱਤਾ ਸੀਗਾ ਹਾਂਜੀ ਕੀ ਕਰਦਾ ਸੀ ਤੂੰ ਮੈਂ ਕੱਲਾ ਜੂਸ ਹੀ ਪੀਂਦਾ ਸੀ ਬਸ ਚਮਚਾਣਾ ਥੋੜਾ ਥੋੜਾ ਕਰਕੇ ਹਾਂ ਹਾਂਜੀ ਕੌਣ ਆਪੇ ਪੀਂਦਾ ਸੀ ਪਿਆਂਦਾ ਸੀ ਤੂੰ ਪਿਆਂਦਾ ਸੀ ਮੇਰਾ ਭਰਾ ਪੀਂਦਾ ਸੀ ਔਰ ਤੇਰੇ ਬਾਲ ਝੜ ਗਏ ਸੀ ਸਾਰੇ ਹਾਂਜੀ ਦੁਬਾਰਾ ਬੋਡੀ ਦਾ ਮਾਸ ਚਿਪਕ ਗਿਆ ਸੀ ਸਾਰਾ ਨਾ ਕੋਈ ਸਾਰੇ ਨਿਕਲ ਗਏ ਸੀਗੇ ਨਿਕਲ ਗਏ ਸੀ ਸਾਰੇ ਜੀ ਤੇ ਕੱਪੜੇ ਨਹੀਂ ਸੀ ਪਾ ਸਕਦਾ ਤੂੰ ਕੱਪੜੇ ਨਹੀਂ ਜਮੇ ਪਾਏ ਜੀ ਕੱਪੜੇ ਨਹੀਂ ਸੀ ਢਾਲਤੇ ਆਪ ਨਹੀਂ ਜੀ ਇਨਕੀ ਇੱਕ ਨਹਿਲਾਣੇ ਵਾਲੀ ਫੋਟੋ ਦਿਖਾਣਾ ਉਹ ਇਹ ਨਿਵਾਂਦਾ ਕੌਣ ਸੀ ਤੁਹਾਨੂੰ ਇਹ ਮੇਰਾ ਭਰਾ ਸੀ ਕੌਣ ਸੱਕਾ ਭਰਾ ਸੰਜੀ ਵੱਡਾ ਭਰਾ ਮੇਰਾ ਵੱਡਾ ਸੱਕਾ ਭਰਾ ਹਾਂਜੀ ਉਹਦਾ ਨਾਮ ਕੀ ਹੈ ਰੂਪ ਚੰਦ ਜੀ ਚੰਡੀਗੜ੍ਹ ਦੇ ਹਸਪਤਾਲ ਦੇ ਗਏ ਸੀਗੇ ਪੀਜੀਆ ਕੀ ਕੀ ਆਉਂਦਾ ਨੇ ਤੁਹਾਨੂੰ ਉਹ ਉਹਨਾਂ ਨੇ ਪਹਿਲਾਂ ਤਾਂ 1.5 ਲੱਖ ਰੁਪਏ ਦਾ ਇੱਕ ਟੀਕਾ ਲਾਉਣਾ ਸੀ ਉਹ ਕਹਿੰਦੇ ਵੀ ਇਹ ਟੀਕਾ ਲਾਉਣ ਤੋਂ ਬਾਅਦ ਵੀ ਇਹਦੀ ਕੋਈ ਗਾਰੰਟੀ ਨਹੀਂ ਵੀ ਇਹ ਵੱਜ ਜਾਊਗਾ ਕਿੰਨੇ ਲੱਖ ਦਾ ਟੀਕਾ ਸਿਕਾਉ ਸਵਾ ਲੱਖ ਦਾ ਜੀ ਤੁਹਾਨੂੰ ਕੀ ਲੱਗਦਾ ਸੀਗਾ ਕਿ ਤੁਹਾਨੂੰ ਮੌਤ ਆ ਜਾਏ ਜਾਂ ਕੀ ਇਸ ਕੀ ਸੀਗਾ ਤੁਹਾਨੂੰ ਮੈਨੂੰ ਐ ਹੀ ਸੀ ਮੈਂ ਮਰ ਜਾ ਬਸ ਤੁਹਾਨੂੰ ਲੱਗਦਾ ਸੀ ਮੈਂ ਮਰ ਜਾਵਾਂ ਹਾਂ ਜੀ ਔਰ ਜਿਹੜੇ ਇਹ ਬ੍ਰਦਰ ਤੇਰੀ ਮਦਦ ਲਈ ਆਏ ਸੀਗੇ ਫਾਈਨੈਂਸ਼ਲੀ ਕਿ ਲੋਕਾਂ ਨੂੰ ਕਹਿਣ ਲਈ ਮੇਰੀ ਮਦਦ ਕਰੋ ਇਹ ਤੈਨੂੰ ਕਿੱਥੇ ਮਿਲੇ ਸੀਗੇ ਇਹ ਮੇਰੀ ਪੂਆ ਦੇ ਘਰ ਕੋਲੇ ਰਹਿੰਦੀ ਸੀ ਅੱਛਾ ਪੂਆ ਦੇ ਘਰ ਦੇ ਕੋਲ ਰਹਿੰਦਾ ਸੀ ਉਹਨਾਂ ਨੇ ਗੁਹਾਰ ਲਗਾਈ ਸੀਗੇ ਫਾਈਨੈਂਸ਼ਲੀ ਤੇਰੀ ਮਦਦ ਕਰੋ ਹਾਂਜੀ ਕਿਉਂਕਿ ਤੇਰਾ ਸਰੀਰ ਸਾਰਾ ਗਲ ਚੁੱਕਾ ਸੀਗਾ ਹਾਂਜੀ ਚਰਚ ਬਾਰੇ ਕੀ ਕੀ ਹੋਇਆ ਫਿਰ ਚਰਚ ਬਾਰੇ ਕਿਵੇਂ ਪਤਾ ਲੱਗਾ ਤੈਨੂੰ ਚਾਚ ਬਾਰੇ ਮੇਰੀ ਪੂਆ ਦੇ ਘਰ ਕੋਲ ਪੜੋਸੀ ਸੀ ਜੀ ਉਹਨਾਂ ਨੇ ਦੇਖਿਆ ਤੇ ਉਹ ਕਹਿੰਦੀ ਸੀ ਵੀ ਤੁਸੀਂ ਮੇਰੇ ਨਾਲ ਉਹ ਚਰਚ ਚੱਲੋ ਜਲੰਧਰ ਚਰਚ ਇੱਥੇ ਆਏ ਜੀ ਕਿਹੜੀ ਕਿਹੜੀ ਜਗ੍ਹਾ ਦੇ ਪੜੋਸੀ ਮੇਰੀ ਪੂਆ ਕੇ ਘਰ ਕੋਲੇ ਕਿਹੜੀ ਜਗ੍ਹਾ ਤੁਸੀਂ ਰਹਿੰਦੇ ਵੱਡੇ ਕੋਕੀ ਜੀ ਉਹ ਕਿੱਥੇ ਆ ਆ ਜਗਰਾਉ ਕੋਲੇ ਜਗਰਾਉ ਕੋ ਉੱਥੇ ਤੁਹਾਨੂੰ ਮਿਲਿਆ ਕੋਈ ਜਿਹਨੇ ਦੱਸਿਆ ਕਿ ਚਰਚ ਜਾਓ ਹਾਂਜੀ 14 4 2019 ਨੂੰ ਪਾਮ ਸੰਡੇ ਦੀ ਮੀਟਿੰਗ 'ਚ ਤੁਸੀਂ ਚਰਚ ਆਏ ਸੀਗੇ ਹਾਂਜੀ ਫੇਰ ਕੀ ਹੋਇਆ ਚਰਚ ਆਏ ਜਦੋਂ ਚਾਚਾ ਜੀ ਮੈਨੂੰ ਅਮਰਜੈਂਸੀ ਸੈਕਸ਼ਨ 'ਚ ਰੱਖਿਆ ਗਿਆ ਅਮਰਜੈਂਸੀ ਸੈਕਸ਼ਨ 'ਚ ਜਿੱਥੇ ਬਿਮਾਰ ਬੈਠਦੇ ਹਾਂ ਹਾਂਜੀ ਤੁਹਾਨੂੰ ਉੱਥੇ ਰੱਖਿਆ ਗਿਆ ਹਾਂਜੀ ਹੂੰ

ਮੱਖੀਆਂ ਨਾਲ ਹੀ ਹੁੰਦੀਆਂ ਨੇ ਉਹ ਲਾਦਾ ਪੱਕੀ ਜੀ ਤਾਂ ਕਿਹ ਨਾਲ ਵੜ ਜਾਣਗੀਆਂ ਮੱਖੀਆਂ ਜੀਆਂ ਜਦੋਂ ਐਮਰਜੈਂਸੀ ਸੈਕਸ਼ਨ ਤੇ ਬੈਠੇ ਤੁਹਾਡੇ ਦੇ ਔਇਲ ਦੇ ਨਾਲ ਪ੍ਰਾਰਥਨਾ ਹੋਈ ਹਾਂਜੀ ਉਸ ਤੋਂ ਬਾਅਦ ਕੀ ਹੈ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਘਰ ਚੱਲ ਗਏ ਤੋਂ ਬਾਅਦ पंद्रह भी दिन च मैं रिकवर होने लग गया मेरे सारे नाखून बाल भी आ गए सारी स्किन पुठी आ गई शर्ट उतार दे बेटा जूम करो जूम जूम ये निशान बताते हैं कि खुदा ने क्या की है फेस पे जूम करो पीठ पे जूम करो

लेके आओ ये आज का लाजर है अपना जीवन दे दिया प्रभु को वो पुलपे में जहां मैं लेटा था ना जब वहां लेट जा दो मिनट जाके

कई कई बार कई बार लोगों को लगता है कि हमें इमरजेंसी सेक्शन में बिठा दिया हमें इग्नोर कर दिया आप नहीं चाहते हम पे ले प्रेयर करना अगर मैं अच्छा देखो कैमरामैन पे गुस्सा होता हूं मैं क्यों अगर ये वीडियो ना होती आपको मालूम भी ना होता किस लेवल का परमेश्वर ने काम किया इसकी इमरजेंसी की वीडियो दिखाना अगर जा, अगर जा, अगर। देखा आपने हाँ आपको लगता है कि एमरजेंसी सेक्शन अगर मैं इसी बंदे को आपके यहां बिठा देता ना आपसे स्मेल नहीं बर्दाश्त होती आप बैठ भी नहीं सकते आप वर्ड नहीं सुन सकते इतनी स्मेल होती इन पेशेंट्स में और जब इन इनके लिए अलग प्लेस बनाया होता है कि आप वहां बैठिए तो लोगों को लगता है हमें अंदर नहीं आने दे रहे उन लगता है कि यहां पे हीलिंग होगी वहां पे हमें बाहर बिठा दिया ऐसा कुछ भी नहीं ऐसा नहीं अगर आप मुझको सुन सकते हैं अगर आप चर्च में मौजूद हैं किसी भी जगह बैठे हैं, आगे पीछे अगर आप बिलीव से आए खुदावन को जीवन देके मांगेंगे अगर आप मुझे अब कुछ कहने की जरूरत नहीं जो आपके सामने हुआ अपने हाथों को उठा के ऊपर की और देखो बोलो जीसस, थैंक यू थैंक यू जीसस क्राइस्ट थैंक्स करो अपने हाथों को उठा के खुदा